ਸੰਯੁਕਤ ਰਾਜ ਅਮਰੀਕਾ ਨੇ ਕੁਝ ਪ੍ਰਵਾਸੀਆਂ ਦੇ ਲਈ ਨਵੀਂ ਫੀਸ ਲਗਾਈ ਹੈ, ਜਿਨ੍ਹਾਂ ਨੂੰ ਪਹਿਲਾਂ ਦੇਸ਼ ਦੇ ਵਿੱਚ ਕੰਮ ਕਰਨ ਦੀ ਇਜਾਜ਼ਤ ਲਈ ਅਰਜ਼ੀ ਦੇਣ ਦੇ ਲਈ ਭੁਗਤਾਨ ਕਰਨ ਤੋਂ ਰੋਕਿਆ ਗਿਆ ਸੀ। ਇੱਕੀ ਅਗਸਤ ਦੋ ਹਜ਼ਾਰ ਪੱਚੀ ਨੂੰ ਜਾਂ ਇਸ ਤੋਂ ਬਾਅਦ ਲੋੜੀਂਦੀ ਫੀਸ ਤੋਂ ਬਿਨਾਂ ਜਮ੍ਹਾਂ ਕੀਤਾ ਗਿਆ ਅਤੇ ਪੋਸਟਮਾਰਕ ਕੀਤਾ ਗਿਆ ਕੋਈ ਵੀ ਫਾਰਮ U S C I S ਦੁਆਰਾ ਰੱਦ ਕਰ ਦਿੱਤਾ ਜਾਵੇਗਾ। ਅਮਰੀਕਾ ਦੇ ਵਿੱਚ ਕੰਮ ਸ਼ੁਰੂ ਕਰਨ ਦੇ ਲਈ ਸਾਰੇ ਵਿਦੇਸ਼ੀਆਂ ਦੇ ਕੋਲ ਇੱਕ ਰੁਜ਼ਗਾਰ ਅਧਿਕਾਰ ਦਸਤਾਵੇਜ਼ ਹੋਣਾ ਜ਼ਰੂਰੀ ਹੈ। ਇਹ ਅਮਰੀਕੀ ਮਾਲਕਾਂ ਦੀ ਵੀ ਜ਼ਿੰਮੇਵਾਰੀ ਹੈ ਕਿ ਉਹ ਯਕੀਨੀ ਬਣਾਉਣ ਕਿ ਸਾਰੇ ਕਰਮਚਾਰੀ ਉਹਨਾਂ ਦੀ ਨਾਗਰਿਕਤਾ ਜਾਂ ਫਿਰ ਰਾਸ਼ਟਰੀ ਮੂਲ ਦੀ ਪਰਵਾਹ ਕੀਤੇ ਬਿਨਾਂ ਦੇਸ਼ ਦੇ ਵਿੱਚ ਕੰਮ ਕਰਨ ਦੇ ਲਈ ਸਿਰਫ ਤਾਂ ਹੀ ਅਧਿਕਾਰਤ ਹੋਣ ਜੇਕਰ ਉਹਨਾਂ ਦੇ ਕੋਲ ਈ ਏ ਡੀ ਹੈ। ਦੱਸ ਦਈਏ, ਰੋਜ਼ਗਾਰ ਅਧਿਕਾਰ ਦੇ ਲਈ ਅਰਜ਼ੀ ਫਾਰਮ ਆਈ ਸੱਤ ਸੌ ਪੈਂਹਠ ਭਰਨ ਦੀ ਫੀਸ ਆਨਲਾਈਨ ਚਾਰ ਸੌ ਸੱਤਰ ਡਾਲਰ ਅਤੇ ਕਾਗਜ਼ੀ ਰੂਪ ਦੇ ਵਿੱਚ ਪੰਜ ਸੌ ਵੀਹ ਡਾਲਰ ਹੈ। ਹਾਲਾਂਕਿ ਸ਼ਰਨ, ਪੈਰੋਲੀ ਅਤੇ ਅਸਥਾਈ ਸੁਰੱਖਿਅਤ ਸਥਿਤੀ ਸ਼੍ਰੇਣੀਆਂ ਅਧੀਨ ਵਿਦੇਸ਼ੀਆਂ ਨੂੰ ਨਿਯਮਾਂ ਦੇ ਤਹਿਤ ਛੋਟ ਦਿੱਤੀ ਗਈ ਸੀ। ਹੁਣ ਤੋਂ ਉਹਨਾਂ ਨੂੰ ਫੀਸ ਦਾ ਭੁਗਤਾਨ ਕਰਨਾ ਪਵੇਗਾ। ਹੁਣ ਪਨਾਹ, ਪੈਰੋਲੀ ਅਤੇ ਅਸਥਾਈ ਸੁਰੱਖਿਅਤ ਸਥਿਤੀ ਸ਼੍ਰੇਣੀਆਂ A ਚਾਰ, A ਬਾਰਾਂ, C ਅੱਠ, C ਗਿਆਰਾਂ, C ਉੱਨੀ ਅਤੇ C ਚੌਂਤੀ ਦੇ ਲਈ ਫਾਰਮ ਆਈ ਸੱਤ ਸੌ ਪੈਂਹਠ ਰੁਜ਼ਗਾਰ ਅਧਿਕਾਰ ਦੇ ਲਈ ਅਰਜ਼ੀ ਦਾਇਰ ਕਰਨ ਵਾਲੇ ਵਿਦੇਸ਼ੀਆਂ ਦੇ ਲਈ ਨਵੀਂ ਫੀਸ ਹੈ। ਦੱਸ ਦਈਏ, ਸ਼ੁਰੂਆਤੀ ਈ ਏ ਡੀ ਅਰਜ਼ੀਆਂ ਦੇ ਲਈ ਪੰਜ ਸੌ ਪੰਜਾਹ ਡਾਲਰ ਅਤੇ ਨਵੀਨੀਕਰਨ ਜਾਂ ਵਿਸਥਾਰ ਈ ਏ ਡੀ ਦੇ ਲਈ ਅਰਜ਼ੀਆਂ ਦੇ ਲਈ ਦੋ ਸੌ ਪਚੱਤਰ ਡਾਲਰ। ਇਸ ਤੋਂ ਇਲਾਵਾ ਉਹਨਾਂ ਵਿਦੇਸ਼ੀਆਂ ਦੇ ਲਈ ਸੌ ਡਾਲਰ ਦੀ ਨਵੀਂ ਫੀਸ ਜੋ ਫਾਰਮ ਆਈ ਪੰਜ ਸੌ ਉਨਾਨਵੇਂ ਸ਼ਰਨ ਦੇ ਲਈ ਅਰਜ਼ੀ ਅਤੇ ਵਾਪਸੀ ਨੂੰ ਰੋਕਣ ਦੇ ਲਈ ਦਾਇਰ ਕਰਦੇ ਨੇ ਅਤੇ ਸੌ ਡਾਲਰ ਦੀ ਸਾਲਾਨਾ ਸ਼ਰਨ ਫੀਸ ਜੋ ਕਿ ਆਨਲਾਈਨ ਅਦਾ ਕਰਨੀ ਲਾਜ਼ਮੀ ਹੈ, ਉਹਨਾਂ ਸਾਰੇ ਵਿਦੇਸ਼ੀਆਂ ਦੇ ਲਈ ਪੇਸ਼ ਕੀਤੀ ਗਈ ਹੈ ਜਿਨ੍ਹਾਂ ਦੇ ਕੋਲ ਹਰੇਕ ਕੈਲੰਡਰ ਸਾਲ ਦੇ ਲਈ ਫਾਰਮ ਆਈ ਪੰਜ ਸੌ ਉਨਾਨਵੇਂ ਲੰਬਿਤ ਹੈ। ਉਹਨਾਂ ਦੀ ਅਰਜ਼ੀ ਲੰਬਿਤ ਰਹਿੰਦੀ ਹੈ। ਇਸ ਤੋਂ ਇਲਾਵਾ ਸਾਰੇ ਵਿਦੇਸ਼ੀ ਜਿਨ੍ਹਾਂ ਕੋਲ ਫਾਰਮ ਆਈ ਪੰਜ ਸੌ ਉਨਾਨਵੇਂ ਲੰਬਿਤ ਹੈ, ਉਹਨਾਂ ਨੂੰ ਹਰੇਕ ਕੈਲੰਡਰ ਸਾਲ ਦੇ ਲਈ ਸੌ ਡਾਲਰ ਦੀ ਸਾਲਾਨਾ ਸ਼ਰਨ ਫੀਸ ਆਨਲਾਈਨ ਭੁਗਤਾਨ ਕਰਨੀ ਪਵੇਗੀ, ਜਿਸ ਵਿੱਚ ਉਹਨਾਂ ਦੀ ਅਰਜ਼ੀ ਲੰਬਿਤ ਹੈ। ਇਹਨਾਂ ਫੀਸਾਂ ਦੇ ਵਿੱਚ ਇੱਕ ਅਪਵਾਦ ਹੈ। ਜੇਕਰ ਕੋਈ ਵਿਦੇਸ਼ੀ U S C I S ਦੁਆਰਾ ਪੈਰੋਲ ਦੀ ਇੱਕ ਨਵੀਂ ਮਿਆਦ ਨੂੰ ਮਨਜ਼ੂਰੀ ਦੇਣ ਤੋਂ ਬਾਅਦ ਫਾਰਮ ਆਈ ਇੱਕ ਸੌ ਇਕੱਤੀ ਯਾਤਰਾ ਦਸਤਾਵੇਜ਼ ਲਈ ਅਰਜ਼ੀ, ਪੈਰੋਲ ਦਸਤਾਵੇਜ਼ ਅਤੇ ਆਗਮਨ ਰਵਾਨਗੀ ਰਿਕਾਰਡ ਦਾਇਰ ਕਰਕੇ ਈ ਏ ਡੀ ਦੀ ਬੇਨਤੀ ਕਰਦਾ ਹੈ ਤਾਂ ਫੀਸ ਦੋ ਸੌ ਪਚੱਤਰ ਡਾਲਰ ਦੀ ਘੱਟ ਹੋਵੇਗੀ। ਦੱਸ ਦਈਏ, ਐਚ ਆਰ ਵਨ ਨੇ ਕੁਝ ਈ ਏ ਡੀ ਸ਼੍ਰੇਣੀਆਂ ਦੇ ਲਈ ਵੈਧਤਾ ਦੀ ਮਿਆਦ ਵੀ ਬਦਲ ਦਿੱਤੀ ਹੈ। ਵਿਦੇਸ਼ੀ ਪੈਰੋਲੀਆਂ ਦੇ ਲਈ ਸ਼ੁਰੂਆਤੀ ਰੁਜ਼ਗਾਰ ਅਧਿਕਾਰ ਇੱਕ ਸਾਲ ਤੋਂ ਵੱਧ ਜਾਂ ਫਿਰ ਵਿਦੇਸ਼ੀ ਦੀ ਪੈਰੋਲ ਦੀ ਮਿਆਦ ਜੋ ਵੀ ਘੱਟ ਹੋਵੇ ਉਸ ਲਈ ਵੈਧ ਹੁੰਦਾ ਹੈ। ਟੀ ਪੀ ਐਸ ਵਾਲੇ ਵਿਦੇਸ਼ੀਆਂ ਦੇ ਲਈ ਸ਼ੁਰੂਆਤੀ ਅਤੇ ਨਵੀਨੀਕਰਨ ਰੁਜ਼ਗਾਰ ਅਧਿਕਾਰ ਇੱਕ ਸਾਲ ਤੋਂ ਵੱਧ ਜਾਂ ਵਿਦੇਸ਼ੀ ਦੀ ਟੀ ਪੀ ਐਸ ਸਥਿਤੀ ਦੀ ਮਿਆਦ ਜੋ ਵੀ ਘੱਟ ਹੋਵੇ ਉਸ ਲਈ ਵੈਧ ਹੁੰਦੇ ਨੇ। ਬਿਨੈਕਾਰਾਂ ਨੂੰ ਬਾਈ ਜੁਲਾਈ ਦੋ ਹਜ਼ਾਰ ਪੱਚੀ ਨੂੰ ਇਸ ਤੋਂ ਬਾਅਦ ਪੋਸਟਮਾਰਕ ਸੰਯੁਕਤ ਰਾਜ ਅਮਰੀਕਾ ਨੇ ਕੁਝ ਪ੍ਰਵਾਸੀਆਂ ਦੇ ਲਈ ਨਵੀਂ ਫੀਸ ਲਗਾਈ ਹੈ, ਜਿਨ੍ਹਾਂ ਨੂੰ ਪਹਿਲਾਂ ਦੇਸ਼ ਦੇ ਵਿੱਚ ਕੰਮ ਕਰਨ ਦੀ ਇਜਾਜ਼ਤ ਲਈ ਅਰਜ਼ੀ ਦੇਣ ਦੇ ਲਈ ਭੁਗਤਾਨ ਕਰਨ ਤੋਂ ਰੋਕਿਆ ਗਿਆ ਸੀ।
ਇੱਕੀ ਅਗਸਤ ਦੋ ਹਜ਼ਾਰ ਪੱਚੀ ਨੂੰ ਜਾਂ ਇਸ ਤੋਂ ਬਾਅਦ ਲੋੜੀਂਦੀ ਫੀਸ ਤੋਂ ਬਿਨਾਂ ਜਮ੍ਹਾਂ ਕੀਤਾ ਗਿਆ ਅਤੇ ਪੋਸਟਮਾਰਕ ਕੀਤਾ ਗਿਆ ਕੋਈ ਵੀ ਫਾਰਮ U S C I S ਦੁਆਰਾ ਰੱਦ ਕਰ ਦਿੱਤਾ ਜਾਵੇਗਾ। ਅਮਰੀਕਾ ਦੇ ਵਿੱਚ ਕੰਮ ਸ਼ੁਰੂ ਕਰਨ ਦੇ ਲਈ ਸਾਰੇ ਵਿਦੇਸ਼ੀਆਂ ਦੇ ਕੋਲ ਇੱਕ ਰੁਜ਼ਗਾਰ ਅਧਿਕਾਰ ਦਸਤਾਵੇਜ਼ ਹੋਣਾ ਜ਼ਰੂਰੀ ਹੈ। ਇਹ ਅਮਰੀਕੀ ਮਾਲਕਾਂ ਦੀ ਵੀ ਜ਼ਿੰਮੇਵਾਰੀ ਹੈ ਕਿ ਉਹ ਯਕੀਨੀ ਬਣਾਉਣ ਕਿ ਸਾਰੇ ਕਰਮਚਾਰੀ ਉਹਨਾਂ ਦੀ ਨਾਗਰਿਕਤਾ ਜਾਂ ਫਿਰ ਰਾਸ਼ਟਰੀ ਮੂਲ ਦੀ ਪਰਵਾਹ ਕੀਤੇ ਬਿਨਾਂ ਦੇਸ਼ ਦੇ ਵਿੱਚ ਕੰਮ ਕਰਨ ਦੇ ਲਈ ਸਿਰਫ ਤਾਂ ਹੀ ਅਧਿਕਾਰਤ ਹੋਣ ਜੇਕਰ ਉਹਨਾਂ ਦੇ ਕੋਲ ਈ ਏ ਡੀ ਹੈ। ਦੱਸ ਦਈਏ, ਰੋਜ਼ਗਾਰ ਅਧਿਕਾਰ ਦੇ ਲਈ ਅਰਜ਼ੀ ਫਾਰਮ ਆਈ ਸੱਤ ਸੌ ਪੈਂਹਠ ਭਰਨ ਦੀ ਫੀਸ ਆਨਲਾਈਨ ਚਾਰ ਸੌ ਸੱਤਰ ਡਾਲਰ ਅਤੇ ਕਾਗਜ਼ੀ ਰੂਪ ਦੇ ਵਿੱਚ ਪੰਜ ਸੌ ਵੀਹ ਡਾਲਰ ਹੈ। ਹਾਲਾਂਕਿ ਸ਼ਰਨ, ਪੈਰੋਲੀ ਅਤੇ ਅਸਥਾਈ ਸੁਰੱਖਿਅਤ ਸਥਿਤੀ ਸ਼੍ਰੇਣੀਆਂ ਅਧੀਨ ਵਿਦੇਸ਼ੀਆਂ ਨੂੰ ਨਿਯਮਾਂ ਦੇ ਤਹਿਤ ਛੋਟ ਦਿੱਤੀ ਗਈ ਸੀ। ਹੁਣ ਤੋਂ ਉਹਨਾਂ ਨੂੰ ਫੀਸ ਦਾ ਭੁਗਤਾਨ ਕਰਨਾ ਪਵੇਗਾ। ਹੁਣ ਪਨਾਹ, ਪੈਰੋਲੀ ਅਤੇ ਅਸਥਾਈ ਸੁਰੱਖਿਅਤ ਸਥਿਤੀ ਸ਼੍ਰੇਣੀਆਂ A ਚਾਰ, A ਬਾਰਾਂ, C ਅੱਠ, C ਗਿਆਰਾਂ, C ਉੱਨੀ ਅਤੇ C ਚੌਂਤੀ ਦੇ ਲਈ ਫਾਰਮ ਆਈ ਸੱਤ ਸੌ ਪੈਂਹਠ ਰੁਜ਼ਗਾਰ ਅਧਿਕਾਰ ਦੇ ਲਈ ਅਰਜ਼ੀ ਦਾਇਰ ਕਰਨ ਵਾਲੇ ਵਿਦੇਸ਼ੀਆਂ ਦੇ ਲਈ ਨਵੀਂ ਫੀਸ ਹੈ। ਦੱਸ ਦਈਏ, ਸ਼ੁਰੂਆਤੀ ਈ ਏ ਡੀ ਅਰਜ਼ੀਆਂ ਦੇ ਲਈ ਪੰਜ ਸੌ ਪੰਜਾਹ ਡਾਲਰ ਅਤੇ ਨਵੀਨੀਕਰਨ ਜਾਂ ਵਿਸਥਾਰ ਈ ਏ ਡੀ ਦੇ ਲਈ ਅਰਜ਼ੀਆਂ ਦੇ ਲਈ ਦੋ ਸੌ ਪਚੱਤਰ ਡਾਲਰ। ਇਸ ਤੋਂ ਇਲਾਵਾ ਉਹਨਾਂ ਵਿਦੇਸ਼ੀਆਂ ਦੇ ਲਈ ਸੌ ਡਾਲਰ ਦੀ ਨਵੀਂ ਫੀਸ ਜੋ ਫਾਰਮ ਆਈ ਪੰਜ ਸੌ ਉਨਾਨਵੇਂ ਸ਼ਰਨ ਦੇ ਲਈ ਅਰਜ਼ੀ ਅਤੇ ਵਾਪਸੀ ਨੂੰ ਰੋਕਣ ਦੇ ਲਈ ਦਾਇਰ ਕਰਦੇ ਨੇ ਅਤੇ ਸੌ ਡਾਲਰ ਦੀ ਸਾਲਾਨਾ ਸ਼ਰਨ ਫੀਸ ਜੋ ਕਿ ਆਨਲਾਈਨ ਅਦਾ ਕਰਨੀ ਲਾਜ਼ਮੀ ਹੈ, ਉਹਨਾਂ ਸਾਰੇ ਵਿਦੇਸ਼ੀਆਂ ਦੇ ਲਈ ਪੇਸ਼ ਕੀਤੀ ਗਈ ਹੈ ਜਿਨ੍ਹਾਂ ਦੇ ਕੋਲ ਹਰੇਕ ਕੈਲੰਡਰ ਸਾਲ ਦੇ ਲਈ ਫਾਰਮ ਆਈ ਪੰਜ ਸੌ ਉਨਾਨਵੇਂ ਲੰਬਿਤ ਹੈ। ਉਹਨਾਂ ਦੀ ਅਰਜ਼ੀ ਲੰਬਿਤ ਰਹਿੰਦੀ ਹੈ। ਇਸ ਤੋਂ ਇਲਾਵਾ ਸਾਰੇ ਵਿਦੇਸ਼ੀ ਜਿਨ੍ਹਾਂ ਕੋਲ ਫਾਰਮ ਆਈ ਪੰਜ ਸੌ ਉਨਾਨਵੇਂ ਲੰਬਿਤ ਹੈ, ਉਹਨਾਂ ਨੂੰ ਹਰੇਕ ਕੈਲੰਡਰ ਸਾਲ ਦੇ ਲਈ ਸੌ ਡਾਲਰ ਦੀ ਸਾਲਾਨਾ ਸ਼ਰਨ ਫੀਸ ਆਨਲਾਈਨ ਭੁਗਤਾਨ ਕਰਨੀ ਪਵੇਗੀ, ਜਿਸ ਵਿੱਚ ਉਹਨਾਂ ਦੀ ਅਰਜ਼ੀ ਲੰਬਿਤ ਹੈ। ਇਹਨਾਂ ਫੀਸਾਂ ਦੇ ਵਿੱਚ ਇੱਕ ਅਪਵਾਦ ਹੈ। ਜੇਕਰ ਕੋਈ ਵਿਦੇਸ਼ੀ U S C I S ਦੁਆਰਾ ਪੈਰੋਲ ਦੀ ਇੱਕ ਨਵੀਂ ਮਿਆਦ ਨੂੰ ਮਨਜ਼ੂਰੀ ਦੇਣ ਤੋਂ ਬਾਅਦ ਫਾਰਮ ਆਈ ਇੱਕ ਸੌ ਇਕੱਤੀ ਯਾਤਰਾ ਦਸਤਾਵੇਜ਼ ਲਈ ਅਰਜ਼ੀ, ਪੈਰੋਲ ਦਸਤਾਵੇਜ਼ ਅਤੇ ਆਗਮਨ ਰਵਾਨਗੀ ਰਿਕਾਰਡ ਦਾਇਰ ਕਰਕੇ ਈ ਏ ਡੀ ਦੀ ਬੇਨਤੀ ਕਰਦਾ ਹੈ ਤਾਂ ਫੀਸ ਦੋ ਸੌ ਪਚੱਤਰ ਡਾਲਰ ਦੀ ਘੱਟ ਹੋਵੇਗੀ। ਦੱਸ ਦਈਏ, ਐਚ ਆਰ ਵਨ ਨੇ ਕੁਝ ਈ ਏ ਡੀ ਸ਼੍ਰੇਣੀਆਂ ਦੇ ਲਈ ਵੈਧਤਾ ਦੀ ਮਿਆਦ ਵੀ ਬਦਲ ਦਿੱਤੀ ਹੈ। ਵਿਦੇਸ਼ੀ ਪੈਰੋਲੀਆਂ ਦੇ ਲਈ ਸ਼ੁਰੂਆਤੀ ਰੁਜ਼ਗਾਰ ਅਧਿਕਾਰ ਇੱਕ ਸਾਲ ਤੋਂ ਵੱਧ ਜਾਂ ਫਿਰ ਵਿਦੇਸ਼ੀ ਦੀ ਪੈਰੋਲ ਦੀ ਮਿਆਦ ਜੋ ਵੀ ਘੱਟ ਹੋਵੇ ਉਸ ਲਈ ਵੈਧ ਹੁੰਦਾ ਹੈ। ਟੀ ਪੀ ਐਸ ਵਾਲੇ ਵਿਦੇਸ਼ੀਆਂ ਦੇ ਲਈ ਸ਼ੁਰੂਆਤੀ ਅਤੇ ਨਵੀਨੀਕਰਨ ਰੁਜ਼ਗਾਰ ਅਧਿਕਾਰ ਇੱਕ ਸਾਲ ਤੋਂ ਵੱਧ ਜਾਂ ਵਿਦੇਸ਼ੀ ਦੀ ਟੀ ਪੀ ਐਸ ਸਥਿਤੀ ਦੀ ਮਿਆਦ ਜੋ ਵੀ ਘੱਟ ਹੋਵੇ ਉਸ ਲਈ ਵੈਧ ਹੁੰਦੇ ਨੇ। ਬਿਨੈਕਾਰਾਂ ਨੂੰ ਬਾਈ ਜੁਲਾਈ ਦੋ ਹਜ਼ਾਰ ਪੱਚੀ ਨੂੰ ਇਸ ਤੋਂ ਬਾਅਦ ਪੋਸਟਮਾਰਕ।